ਕਿਸੇ ਨਾਲ ਡੰਗੀ ਮਾਰਦਾ ਜਾਂ ਕਿਸੇ ਨਾਲ ਫਰੇਬ ਕਰਦਾ ਹੈ। ਪਰ ਫਿਰ ਵੀ ਗੁਰੂ ਦੇ ਪਿਆਰੋ ਅਣਜਾਣ ਬਣ ਜਾਂਦਾ ਹੈ ਵੀ ਮੈਨੂੰ ਕਿਹੜਾ ਕੋਈ ਦੇਖਦਾ ਹੈ, ਮੈਨੂੰ ਕਿਹੜਾ ਕੋਈ ਇੱਥੇ ਵੇਖਦਾ ਹੈ। ਫਿਰ ਨਾ ਗੁਰੂ ਦੇ ਫਿਰ ਗੁਰੂ ਦੇ ਪਿਆਰੋ ਸਭ ਨੂੰ ਆਦੇਸ਼ ਹੈ।
ਸ਼ਹਿਰ ਦੇ ਵਿਸ਼ਵਕਰਮਾ ਭਵਨ ਪ੍ਰਬੰਧਕ ਕਮੇਟੀ ਦੁਆਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਵਕਰਮਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ। ਇਸ ਮੌਕੇ ਰਾਮਗੜ੍ਹੀਆ ਯੂਥ ਵੈਲਫੇਅਰ ਅਤੇ ਸਪੋਰਟਸ ਕਲੱਬ ਦਿੜ੍ਹਬਾ ਵੱਲੋਂ ਹਰ ਸਾਲ ਦੀ ਤਰ੍ਹਾਂ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਮੌਕੇ ਖੂਨਦਾਨ ਕੈਂਪ ਲਗਾਇਆ। ਇਸ ਮੌਕੇ ਸਾਬਕਾ ਐਮਐਲਏ ਸੁਰਜੀਤ ਸਿੰਘ ਧੀਮਾਨ ਨੇ ਖੂਨਦਾਨ ਕਰਨ ਵਾਲਿਆਂ ਦੀ ਹੌਸਲਾ ਅਫਜ਼ਾਈ ਕਰਦਿਆਂ ਕਿਹਾ ਕਿ ਖੂਨਦਾਨ ਕਰਨਾ ਬਹੁਤ ਹੀ ਉੱਤਮ ਦਾਨ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਮਾਜ ਨੂੰ, ਸਾਰੇ ਲੋਕਾਂ ਨੂੰ ਵਿਸ਼ਵਕਰਮਾ ਦਿਵਸ ਦੇ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਬੰਦੀ ਛੋੜ ਦਿਵਸ ਦੇ ਲੱਖ ਲੱਖ ਮੁਬਾਰਕਾਂ ਦਿੰਦਾ। ਅੱਜ ਦਾ ਜਿਹੜਾ ਉਪਰਾਲਾ ਇਹ ਯੂਥ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਖੂਨ ਦਾ ਦਾਨ ਬਹੁਤ ਵੱਡਾ ਦਾਨ ਹੈ, ਨੇਤਰਾਂ ਦਾ ਦਾਨ ਬਹੁਤ ਵੱਡਾ ਦਾਨ ਹੈ। ਔਰ ਮੈਂ ਸਮਝਦਾ ਕਿ ਹਰ ਇੱਕ ਕਲੱਬ ਨੂੰ, ਹਰ ਇੱਕ ਯੂਥ ਨੂੰ, ਹਰ ਇੱਕ ਜਿਹੜੀ ਜਨਰੇਸ਼ਨ ਹੈ, ਉਹਨੂੰ ਇਹ ਕੰਮ ਨੇ ਜਿਹੜੇ ਬਹਾਨੇ ਦੇ ਨਾਲ ਕਰੇ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਵੱਡੀ ਸੇਧ ਮਿਲਦੀ ਹੈ ਔਰ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੁੰਦਾ ਹੈ। ਕਿਉਂਕਿ ਇੱਕ ਜਿਹੜੀ ਖੂਨ ਦੀ ਬੋਤਲ ਹੈ, ਉਹ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਬਚਾ ਸਕਦੀ ਹੈ। ਇਸ ਕਰਕੇ ਬਾਕੀ ਤਾਂ ਅਸੀਂ ਸਾਰਾ ਕੁਝ ਕਰਦੇ ਰਹੇ ਨੇ ਔਰ ਸਾਨੂੰ ਸਮੇਂ ਦੇ ਮੁਤਾਬਕ ਇਹਨਾਂ ਕੰਮਾਂ ਕੰਨੀ ਧਿਆਨ ਦੇਣਾ ਚਾਹੀਦਾ ਹੈ। ਔਰ ਮੈਂ ਆਸ ਕਰਦਾ ਕਿ ਜਿਹੜਾ ਕਲੱਬ ਹੈ ਰਾਮਗੜ੍ਹੀਆ ਯੂਥ ਵੈਲਫੇਅਰ ਕਲੱਬ ਹੈ ਜਿਹੜਾ, ਇਹ ਹਰ ਸਾਲ ਬਹੁਤ ਵਧੀਆ ਉਪਰਾਲਾ ਕਰਦਾ, ਬਹੁਤ ਵਧੀਆ ਹਿੰਮਤ ਕਰਦਾ ਹੈ। ਔਰ ਇਸੇ ਤਰ੍ਹਾਂ ਮੈਂ ਸਮੁੱਚੀ ਕਮੇਟੀ ਹੈ ਜਿਹੜੀ ਵਿਸ਼ਵਕਰਮਾ ਰਾਮਗੜ੍ਹੀਆ ਭਵਨ ਦੀ, ਔਰ ਉਹਨੂੰ ਵੀ ਧੰਨਵਾਦ ਵੀ ਕਰਦਾ, ਉਹਨੂੰ ਮੁਬਾਰਕਬਾਦ ਵੀ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰੀ, ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਤੰਦਰੁਸਤੀ ਬਖਸ਼ੇ, ਚੰਗਾ ਜੀਵਨ ਬਖਸ਼ੇ ਔਰ ਚੰਗੀ ਸੋਚ ਦੇਵੇ, ਸਮਰੱਥਾ ਦੇਵੇ ਇਹਨਾਂ ਨੂੰ, ਇਹ ਸਮਾਜ ਦੀ ਸੇਵਾ ਕਰ ਸਕਣ।
ਜਿਹੜਾ ਯੂਥ ਹੈ ਜੀ, ਉਹ ਬਹੁਤ ਵਧੀਆ ਉਪਰਾਲੇ ਕਰ ਰਿਹਾ ਹੈ। ਜਿਵੇਂ ਦੀਵਾਨ ਲੱਗਦੇ ਨੇ ਜੀ, ਉੱਥੇ ਵੱਡਾ ਉਪਰਾਲਾ ਹੁੰਦਾ ਹੈ, ਖੂਨਦਾਨ ਕੈਂਪ ਲਾਉਂਦੇ ਨੇ ਹਰ ਸਾਲ ਦੀ ਤਰ੍ਹਾਂ, ਜਿਵੇਂ ਇਸ ਵਾਰ ਵੀ ਲਗਾਇਆ ਗਿਆ ਹੈ। ਬਾਬਾ ਵਿਸ਼ਵਕਰਮਾ ਜੀ ਦੇ ਜਿਹੜੇ ਦਿਹਾੜੇ ਦੇ ਮੌਕੇ ਤੇ ਇਹ ਖਾਸ ਉਪਰਾਲੇ ਕੀਤੇ ਜਾਂਦੇ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਇਹਨਾਂ ਨੂੰ ਉਤਸ਼ਾਹਿਤ ਕਿਵੇਂ ਕਰਦੇ ਹੋ ਕਿ ਹੋਰ ਜਿਹੜੇ ਕੰਮ ਨੇ ਵਧੀਆ ਕਰਦੇ ਰਹਿਣ?
ਦੇਖੋ, ਪਹਿਲੀ ਗੱਲ ਤਾਂ ਕਿ ਸਾਨੂੰ ਮਾਣ ਗੜੇ ਰਾਮਗੜ੍ਹੀਆ ਹੋਣੇ ਸਾਨੂੰ ਮਾਣ ਦੀ ਗੱਲ, ਕਿਉਂਕਿ ਅਸੀਂ ਬਹੁਤ ਵੱਡੇ ਵਿਰਸੇ ਦੇ ਮਾਲਕ ਹਾਂ। ਸਾਨੂੰ ਸਮਝਣ ਦੀ ਲੋੜ, ਸਮਝ ਵੀ ਰੱਖਿਆ ਸਾਡੇ ਯੂਥ ਨੇ, ਸਾਨੂੰ ਓਨਾ ਨਹੀਂ ਪਤਾ ਜਿੰਨਾ ਯੂਥ ਨੂੰ ਪਤਾ ਹੈ, ਕਿਉਂਕਿ ਅਸੀਂ ਕਿਰਤ ਦੇ ਧਨੀ ਬ੍ਰਹਮ ਗਿਆਨੀ ਭਾਈ ਲਾਲੋ ਜੀ ਦੇ ਵਾਰਸ ਹਾਂ ਅਸੀਂ, ਜਿਹੜੇ ਗੁਰੂ ਨਾਨਕ ਜੀ ਦੇ ਪਹਿਲੇ ਸਿੱਖ ਹੋਏ ਨੇ। ਔਰ ਦੂਸਰਾ ਅਸੀਂ ਸਾਡੇ ਕੌਮ ਦੇ ਬਹਾਦਰ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ, ਉਹਦੇ ਜਰਨੈਲ ਅਸੀਂ ਉਹਦੇ ਪੈਰੋਕਾਰ ਹਾਂ, ਜਿਹਨੇ ਮੁਗਲਾਂ ਦੇ ਨਾਲ ਟੱਕਰ ਲਈ ਹੈ ਔਰ ਦਿੱਲੀ ਦੇ ਤਖਤ ਦੇ ਉੱਤੇ ਉਹਨੇ ਆਪਦਾ ਝੰਡਾ ਚੜਾਇਆ। ਉਹ ਬਾਰ੍ਹਵੀਂ ਮਿਸਲ ਦੇ ਜਿਵੇਂ ਰਾਜੇ ਨੇ ਮੰਨ ਕੇ ਰਾਜ ਕੀਤਾ ਬਾਰ੍ਹਵੀਂ ਮਿਸਲ ਦਾ। ਐਦੂੰ ਵੱਡੀ ਸਾਡੇ ਲਈ ਫਕਰ ਵਾਲੀ ਗੱਲ ਕੀ ਹੋਊ? ਸਾਨੂੰ ਜਿਹੜੇ ਸਾਡਾ ਦੇਸ਼ ਹੈ, ਸਾਡੇ ਵੱਡਿਆਂ ਤੋਂ, ਸਾਡੇ ਗੁਰੂਆਂ ਤੋਂ, ਸਾਡੇ ਜਿਹੜੇ ਯੋਧੇ ਨੇ, ਉਹਨਾਂ ਤੋਂ ਉਪਦੇਸ਼ ਲੈ ਕੇ ਅੱਗੇ ਵਧਣਾ ਚਾਹੀਦਾ। ਮੈਂ ਕਹਿੰਦਾ ਕਿ ਅੱਜ ਤੁਸੀਂ ਸਮਾਜ 'ਚ ਨਿਗਾਹ ਮਾਰ ਲਿਓ, ਇੱਕਾ ਦੁੱਕਾ ਨੂੰ ਛੱਡ ਕੇ ਰਾਮਗੜ੍ਹੀ ਹੈ ਜਿਹੜਾ, ਕਦੇ ਤੁਹਾਨੂੰ ਕੋਈ ਕਰਪਟ ਨਹੀਂ ਦਿਸੂਗਾ, ਕੋਈ ਬੇਈਮਾਨ ਨਹੀਂ ਦਿਸੂਗਾ। ਸਾਰੇ ਕਿਰਤ ਦੀ ਕਿਰਤ ਕਰਕੇ ਰੋਟੀ ਖਾਣ ਵਾਲੇ ਲੋਕ ਨੇ। ਜੇ ਨਿਗਾਹ ਮਾਰ ਲਿਓ ਸਮਾਜ ਦੇ ਵਿੱਚ, ਮੈਂ ਤਾਂ ਸਾਰਾ ਕੁਝ ਦੇਖ ਲਿਆ ਕਿ ਜਿਹੜੇ ਲੋਕਾਂ ਨੇ ਕਿਸੇ ਵੀ ਅਹੁਦੇ ਤੇ ਹੋਣ, ਉਹ ਉਹਨਾਂ ਨੇ ਸਾਡੇ ਜਿਹੜਾ ਸਮਾਜ ਆ, ਸਾਡੀ ਕੌਮ ਆ, ਉਹਦਾ ਨਾਂ ਉੱਚਾ ਕੀਤਾ। ਪਰਮਾਤਮਾ ਅੱਗੇ ਇਹ ਅਰਦਾਸ ਆ ਕਿ ਸਾਡੀ ਕੌਮ ਆ, ਸਾਡੀ ਕੌਮ ਦੇ ਵਾਰਸ ਨੇ, ਸਾਡੀ ਜਨਰੇਸ਼ਨ ਹੈ, ਇਸੇ ਤਰ੍ਹਾਂ ਕਿਰਤ ਕਰੇ, ਵੰਡ ਕੇ ਛਕੇ, ਨਾਮ ਜਪੇ ਔਰ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਰਹੇ। ਇਹੀ ਮੇਰੀ ਪ੍ਰੇਰਣਾ, ਇਹੀ ਮੇਰਾ ਉਦੇਸ਼ ਹੈ ਸਭ ਨੂੰ।
ਤੁਸੀਂ ਰਾਮਗੜ੍ਹੀਏ ਭਾਈਚਾਰੇ ਦੇ ਇੱਕ ਮੋਖੀ ਦੇ ਤੌਰ ਤੇ ਪੰਜਾਬ 'ਚ ਜਾਣੇ ਜਾਂਦੇ ਹੋ। ਇਹ ਪਿਛਲੇ ਵਾਰ ਤੋਂ ਵੀ ਇਸ ਵਾਰ ਦੇਖਿਆ ਜਾ ਰਿਹਾ ਕਿ ਹਰ ਤਿਉਹਾਰ ਨੇ ਜਿਹੜੇ ਦੋ ਤਰ੍ਹਾਂ ਮਨਾਏ ਜਾ ਰਹੇ ਨੇ, ਜਿਵੇਂ ਦੀਵਾਲੀ ਵੀ ਅੱਜ ਵੀ ਮਨਾਈ ਗਈ ਹੈ, ਕੱਲ੍ਹ ਵੀ। ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਵੱਡਾ ਤਿਉਹਾਰ ਆਉਂਦਾ ਉਹ ਅੱਜ ਵੀ ਮਨਾਇਆ ਜਾ ਰਿਹਾ, ਕਈ ਜਗ੍ਹਾ ਤੇ ਕੱਲ੍ਹ ਵੀ ਹੋ ਰਿਹਾ ਹੈ। ਇਹ ਇਹ ਜਿਹੜੀ ਕੋਈ ਦੁਵਿਧਾ ਹੈ, ਇਹ ਕਿਵੇਂ ਦੂਰ ਹੋਊਗੀ?
ਤੋਂ ਅਸੀਂ ਦੇਖੋ ਆਪਦੇ ਗੁਰੂਆਂ ਦੀ ਆਰਤੀ ਉਤਾਰਦੇ ਹਾਂ, ਉਹ ਹਮੇਸ਼ਾ ਕਿ ਜਿਹੜੇ ਕੌਮਾਂ ਚੜ੍ਹਦੀ ਕਲਾ 'ਚ ਰਹਿੰਦੀਆਂ ਨੇ। ਜਿਹੜੀਆਂ ਆਪਦੇ ਗੁਰੂਆਂ ਨੂੰ ਭੁੱਲ ਜਾਣ, ਉਹਨਾਂ ਦਾ ਜਿਹੜਾ ਜਿਹੜਾ ਨਾਂ ਨਿਸ਼ਾਨ ਹੈ ਸਮਾਜ ਦਾ ਤੋਂ ਜਿਵੇਂ ਆਪਾਂ ਕਹਿੰਦਾ ਮਿਟ ਜਾਂਦਾ ਨਕਸ਼ੇ ਤੋਂ। ਇਸ ਕਰਕੇ ਕਿਤੇ ਅੱਜ ਵੀ ਮਨਾਇਆ ਜਾ ਰਿਹਾ ਹੈ, ਕਿਤੇ ਕੱਲ੍ਹ ਨੂੰ ਮਨਾਇਆ ਜਾਊ, ਕਿਤੇ ਪਰਸੋਂ ਨੂੰ ਵੀ ਮਨਾਇਆ ਜਾ ਰਿਹਾ ਹੈ। ਇਹਦੀ ਕੋਈ ਬੰਦਸ਼ ਨਹੀਂ ਹੈ, ਕਿਉਂਕਿ ਹਰ ਇੱਕ ਕਮੇਟੀ ਨੇ ਦੇਖਣਾ ਹੁੰਦਾ ਕਿ ਸਾਡਾ ਕਿਵੇਂ ਠੀਕ ਲੱਗਦਾ। ਦੋ ਤਿੰਨ ਦਿਨ ਇਹ ਹੁੰਦੇ ਨੇ, ਜਿਵੇਂ ਹੁਣ ਭਾਦਸੋਂ ਹੈ, ਮੈਨੂੰ ਪੱਚੀ ਕੁ ਸਾਲ ਹੋ ਗਏ ਦੇਖਦੇ ਨੂੰ, ਉਹ ਦੋ ਇੱਕ ਦਿਨ ਗਏ ਪਾ ਕੇ ਜਿਹੜਾ ਜਨਮ ਦਿਹਾੜਾ ਮਨਾਉਂਦੇ ਨੇ, ਠੀਕ ਹੈ ਨਾ। ਇੱਥੇ ਇੱਕ ਦਿਨ ਪਹਿਲਾਂ ਮਨਾ ਲਿਆ, ਹੁਣ ਜਿਵੇਂ ਉੱਭੇ ਅਮਰਗੜ੍ਹ ਹੈ, ਜਿੱਥੇ ਜਿੱਥੇ ਮੈਂ ਜਾਣਾ ਉਹ ਜਗ੍ਹਾ ਦੇ ਉੱਤੇ ਕੱਲ੍ਹ ਨੂੰ ਮਨਾਇਆ ਜਾ ਰਿਹਾ। ਇਹ 'ਚ ਐਡਾ ਵੱਡਾ ਕਨਫਿਊਜ਼ਨ ਨਹੀਂ ਹੈ ਜਿਹੜੀ ਇਸ ਗੱਲ ਦੇ ਵਿੱਚ, ਪਹਿਲਾਂ ਵੀ ਹੁੰਦਾ ਤਾਂ।
ਰਣਧੀਰ ਜੀ, ਯੂਥ ਵੈਲਫੇਅਰ ਤੁਹਾਡਾ ਬਣਿਆ ਹੋਇਆ ਹੈ ਨਾ ਰਾਮਗੜ੍ਹੀ ਭਾਈਚਾਰੇ ਦਾ, ਖੂਨਦਾਨ ਕੈਂਪ ਲਗਾਇਆ ਜਾ ਰਿਹਾ ਅੱਜ ਤੁਹਾਡੇ ਵੱਲੋਂ। ਕਿੰਨਾ ਕੁ ਜਿਹੜਾ ਖੂਨਦਾਨ ਨਾ ਕਰਨ ਲੋਕ ਪਹੁੰਚ ਰਹੇ ਨੇ, ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ ਹੈ?
ਇਹ ਖੂਨਦਾਨ ਕੈਂਪ ਜੀ ਹਰ ਸਾਲ ਪਿਛਲੇ ਲੰਮੇ ਸਮੇਂ ਤੋਂ ਵਿਸ਼ਵਕਰਮਾ ਦਿਵਸ ਨੂੰ ਸਮਰਪਿਤ ਇੱਥੇ ਲੱਗਦਾ ਹੈਗਾ, ਤਾਂ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੁੰਦਾ। ਜਿਵੇਂ ਇੱਥੇ ਸਾਡੇ ਵਿਸ਼ਵਕਰਮਾ ਦਿਵਸ ਦਾ ਜਿਹੜਾ ਇਕੱਠ ਜਾਣਿਆ ਜਾਂਦਾ ਪੂਰੇ ਇਲਾਕੇ ਦੇ ਵਿੱਚ, ਲਗਭਗ ਅਸੀਂ ਮੂਹਰਲੀਆਂ ਕਤਾਰਾਂ ਦੇ ਵਿੱਚ ਆਉਂਦੇ ਹਾਂ ਇਕੱਠ ਪੱਖੋਂ ਵੀ, ਤੇ ਇੱਥੇ ਦਾ ਜੋ ਪ੍ਰਬੰਧ ਹੈ ਬਹੁਤ ਸੁਚੱਜੇ ਢੰਗ ਦੇ ਨਾਲ ਚੱਲ ਰਿਹਾ ਹੈ। ਤੇ ਜਿੱਥੇ ਤੱਕ ਖੂਨਦਾਨ ਕੈਂਪ ਦਾ ਸਵਾਲ ਆ, ਹਰ ਸਾਲ ਇੱਥੇ ਖੂਨਦਾਨ ਕੈਂਪ ਦੇ ਵਿੱਚ ਇੱਕ ਸੌ ਤੋਂ ਉੱਪਰ ਯੂਨਿਟ ਨੇ ਜਿਹੜੇ ਉਹ ਇਕੱਠੇ ਹੁੰਦੇ ਨੇ। ਤਾਂ ਪਿਛਲੇ ਵਾਰੀ ਜਿਵੇਂ ਇੱਕ ਸੌ ਛੱਤੀ ਯੂਨਿਟ ਇਕੱਠੇ ਹੋਏ ਸੀ, ਤੇ ਇਸ ਵਾਰ ਵੀ ਜਿਹੜੀ ਉਹ ਗਿਣਤੀ ਉਹ ਵਧਣ ਦੀ ਉਮੀਦ ਹੈ।
ਐਤਕੀ ਤੁਹਾਡਾ ਟਾਰਗੇਟ ਇੱਕ ਸੌ ਛੱਤੀ ਸੀਗਾ, ਤੁਹਾਨੂੰ ਉਮੀਦ ਹੈ ਵੀ ਵੱਧ ਸਕਦਾ ਹੈ?
ਹਾਂਜੀ ਬਿਲਕੁਲ, ਇਸ ਵਾਰ ਸਾਨੂੰ ਇੱਕ ਸੌ ਪੰਜਾਹ ਪਲੱਸ ਦਾ ਹੋਣ ਦੀ ਉਮੀਦ ਹੈਗੀ ਜੀ।
ਤੇ ਕਿੱਥੋਂ ਕਿੱਥੋਂ ਦੇ ਲੋਕ ਨੇ ਜਿਹੜੇ ਖੂਨਦਾਨ ਕਰਨ ਆਉਂਦੇ ਨੇ?
ਅਸੀਂ ਜਿਹੜਾ ਇੱਥੇ ਦਾ ਪ੍ਰਬੰਧ ਕਰਦੇ ਹਾਂ, ਲਗਭਗ ਸਾਡੇ ਆਲੇ ਦੁਆਲੇ ਤੋਂ ਚਾਲੀ ਪਿੰਡਾਂ ਦੇ ਵਿੱਚ ਜਿਹੜੇ ਕਾਰਡ ਵੰਡ ਕੇ ਅਸੀਂ ਆਉਂਦੇ ਹਾਂ। ਤਾਂ ਇੱਧਰੋਂ ਤੁਸੀਂ ਇਹ ਮੰਨ ਕੇ ਚਲੋ ਵੀ ਤੀਹ ਕਿਲੋਮੀਟਰ ਤੱਕ ਦਾ ਦਾਇਰਾ ਜਿਹੜਾ ਆਪਾਂ ਮੰਨ ਕੇ ਚੱਲੀਏ ਵੀ ਲੋਕ ਆ ਰਹੇ ਨੇ, ਤੇ ਤੁਸੀਂ ਉਤਸ਼ਾਹ ਲੋਕਾਂ ਦੇ ਵਿੱਚ ਦੇਖ ਰਹੇ ਹੋ, ਬਹੁਤ ਵੱਡੇ ਪੱਧਰ ਤੇ ਉਤਸ਼ਾਹ ਹੈ ਤੇ ਬਹੁਤ ਸ਼ਰਧਾ ਦੇ ਨਾਲ ਲੋਕਾਂ ਵੱਲੋਂ ਮਨਾਇਆ ਜਾ ਰਿਹਾ ਹੈ। ਤੇ ਇਹ ਤਾਂ ਇੱਕ ਸ਼ੀਸ਼ਾ ਹੈਗਾ ਸਮਾਜ ਦੇ ਵਿੱਚ। ਅਸੀਂ ਨੌਜਵਾਨ ਜਿਵੇਂ ਵੀ ਵਿਚਰਾਂਗੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਇੱਕ ਰੋਲ ਮਾਡਲ ਅਸੀਂ ਉਹਨਾਂ ਦੇ ਬਣ ਰਹੇ ਹਾਂ। ਅਸੀਂ ਜਿਵੇਂ ਦੇ ਅਸੀਂ ਆਪਣੇ ਹਰੇਕ ਪਰਿਵਾਰ ਦੀ ਵੱਖਰੀ ਗੱਲ ਹੈ, ਜਿਵੇਂ ਦੇ ਪਰਿਵਾਰ ਦੇ ਵਿੱਚ ਮਾਹੌਲ ਹੋਊਗਾ ਤਾਂ ਜਿਹੜੇ ਪਰਿਵਾਰਾਂ ਦੇ ਮਾਹੌਲ ਚੰਗੇ ਨੇ ਤਾਂ ਉਹਨਾਂ ਬੱਚਿਆਂ ਨੂੰ ਵੀ ਚੰਗੇ ਰਸਤੇ ਤੋਰਦੇ ਨੇ। ਤਾਂ ਇੱਥੇ ਵੀ ਇਹ ਗੱਲ ਕਹਿਣੀ ਬਣਦੀ ਹੈ ਵੀ ਜਿਹੜੇ ਤਰੀਕੇ ਵੀ ਅਸੀਂ ਆਪਣਾ ਮਾਹੌਲ ਪੈਦਾ ਕੀਤਾ ਹੋਇਆ, ਤਾਂ ਸਾਰਿਆਂ ਨੂੰ ਇਹੀ ਮੇਰੀ ਤਾਂ ਸਲਾਹ ਹੈ ਵੀ ਜੇ ਅਸੀਂ ਚੰਗੇ ਬਣਾਂਗੇ ਤਾਂ ਹੀ ਅਸੀਂ ਆਪਣੇ ਬੱਚੇ ਨੂੰ ਚੰਗੇ ਬਣਨ ਲਈ ਪ੍ਰੇਰਿਤ ਕਰ ਸਕਾਂਗੇ।
ਬਿੱਟੂ ਖਾਨ ਜੀ, ਅੱਜ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਨ ਮੌਕੇ ਰਾਮਗੜ੍ਹੀ ਭਾਈਚਾਰੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕਿਵੇਂ ਦੇਖਦੇ ਹੋ ਇਹਨੂੰ?
ਜੈ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਸੋ ਅੱਜ ਮੈਂ ਦੇਸ਼ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਔਰ ਰਾਮਗੜ੍ਹੀ ਪਰਿਵਾਰ ਨੂੰ ਅੱਜ ਮੈਂ ਬਾਬਾ ਵਿਸ਼ਵਕਰਮਾ ਮਹਾਰਾਜ ਦੀਆਂ ਔਰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਇੱਕ ਅੱਜ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਰਾਮਗੜ੍ਹੀਆ ਪਰਿਵਾਰ ਵੱਲੋਂ ਲੋਕਾਂ ਨੇ ਉੱਥੇ ਰਾਸ਼ਨ ਪਹੁੰਚਾਇਆ ਹੈ। ਸਾਡੇ ਰਾਮਗੜ੍ਹੀਆ ਪਰਿਵਾਰ ਨੇ ਜਿੱਥੇ ਹੜ੍ਹ ਆਏ ਨੇ ਉੱਥੇ ਖੂਨਦਾਨ ਕੈਂਪ ਕੀਤਾ ਹੈ, ਜੇ ਲਗਭਗ ਦੋ ਸੌ ਯੂਨਿਟ, ਮੈਂ ਹੈਰਾਨ ਮੰਨਦਾ ਇਹ ਪੰਜਾਬ 'ਚ ਇੱਕ ਪਹਿਲੀ ਗੱਲ ਹੋਊਗੀ ਵੀ ਲੋਕਾਂ ਨੇ ਦਾਨ ਕੀਤਾ, ਲੋਕਾਂ ਨੇ ਕੁਝ ਸਮਾਨ ਦਾਨ ਕੀਤਾ, ਇਹਨਾਂ ਨੇ ਖੂਨਦਾਨ ਕੀਤਾ। ਸਾਡੇ ਰਾਮਗੜ੍ਹੀਏ ਜਿਹੜੇ ਕਿ ਕਮੇਟੀ ਦੇ ਪ੍ਰਧਾਨ ਨੇ, ਬੜੇ ਹਿੰਮਤੀ ਪਰਿਵਾਰ ਹੈ ਸਾਰਾ ਰਾਮਗੜ੍ਹੀ। ਜੇ ਇਹਨਾਂ ਇਕੱਠ ਅੱਜ ਤੁਹਾਨੂੰ ਪਤਾ ਕਿੰਨਾ ਬਹੁਤ ਜ਼ਿਆਦਾ ਇਕੱਠ ਹੈ ਤੇ ਲੰਗਰ ਵੀ ਪੂਰਾ ਚੱਲ ਰਿਹਾ ਹੈ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਸਾਬਕਾ ਪ੍ਰਧਾਨ ਬਿੱਟੂ ਖਾਨ ਹੋਣ ਦੇ ਨਾਤੇ ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ, ਰਾਮਗੜ੍ਹੀਆ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।